ਹਿੰਦ ਸਰਕਾਰ ਨੇ ਸਾਡੇ ਸਿੱਖ ਮਰਵਾਏ ਹੈ, ਯੂਕੇ ਬਰਤਾਨੀਆ 'ਚ ਮਰਵਾਏ ਹੈ, ਪਾਕਿਸਤਾਨ 'ਚ ਮਰਵਾਏ ਹੈ, ਤੇ ਜਿਹੜੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਅਮਰੀਕਾ 'ਚ ਮਰਵਾਉਣ ਦੀ, ਇਹ ਸਾਰੀਆਂ ਗੱਲਾਂ। ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਸ਼ਹੀਦ ਕੀਤਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਟੈਟੂ ਉਹਨਾਂ ਦੇ ਲੜਕੇ ਦੀ ਬਾਂਹ ਦੇ ਉੱਤੇ ਹੁੰਦਾ ਸੀਗਾ ਤੇ ਇੱਧਰਲੀ ਬਾਂਹ ਦੇ ਉੱਤੇ A K ਸੰਤਾਲੀ ਹੁੰਦੀ ਸੀਗੀ। ਸੋ ਮੈਨੂੰ ਨਹੀਂ ਸਮਝ ਆਉਂਦੀ ਕਿ ਝੂਠੇ ਵਾਅਦੇ ਕੀਤੇ ਐ, ਖੇਡਾਂ ਖੇਡਦੇ ਰਹੇ ਐ ਸਿਆਸਤਦਾਨ। ਤਨਖਾਹ ਚੋਂ ਦਸ ਹਜ਼ਾਰ ਰੁਪਇਆ ਮਹੀਨਾ ਹਰੇਕ ਸ- ਮਹੀਨੇ ਭੇਜ ਦਿਆ ਕਰੂੰਗਾ। ਫੈਕਟਰੀਆਂ ਬਣਨਗੀਆਂ, ਜਿਹੜੀ ਕਣਕ ਤੇ ਚੌਲ ਹੁੰਦੇ ਐ।
ਮਾਨ ਸਾਹਿਬ, ਅੱਜ ਲਹਿਰੇ ਗਾਗੇ ਦੇ ਹਲਕੇ ਦੇ ਪਿੰਡਾਂ ਦਾ ਤੁਸੀਂ ਦੌਰਾ ਕਰ ਰਹੇ ਹੋਵੋਗੇ, ਚੋਣ ਪ੍ਰਚਾਰ ਚੱਲ ਰਿਹਾ ਹੈਗਾ, ਕਿਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ ਹੈ?
ਬਹੁਤ ਅੱਛਾ ਮਿਲ ਰਿਹਾ ਜੀ, ਕਿਉਂ ਕਰਕੇ ਜਿਹੜੀਆਂ ਪਾਰਟੀਆਂ ਇਹਨਾਂ ਨੇ ਝੂਠੇ ਵਾਅਦੇ ਕੀਤੇ ਐ। ਮੋਦੀ ਜੀ ਨੇ ਕਿਹਾ ਘਰ ਘਰ ਨੌਕਰੀ ਦੇਵਾਂਗੇ, ਇੰਦਰਾ ਗਾਂਧੀ ਨੇ ਕਿਹਾ ਰੋਟੀ ਕੱਪੜਾ ਮਕਾਨ ਦੇਵਾਂਗੇ, ਕੇਜਰੀਵਾਲ ਜੀ ਨੇ ਕਿਹਾ ਕਿ ਹਰੇਕ ਬੀਬੀ ਦੇ ਪਹਿਲੇ ਮਹੀਨੇ ਮਹੀਨਾ ਚੜ੍ਹਨ ਤੇ ਹਜ਼ਾਰ ਰੁਪਏ ਉਹਦੇ ਬੈਂਕ 'ਚ ਆ ਜਾਇਆ ਕਰੂਗਾ। ਸੋ ਇਹੋ ਜਿਹੀਆਂ ਜਿਹੜੀਆਂ ਖੇਡਾਂ ਖੇਡਦੇ ਰਹੇ ਐ ਸਿਆਸਤਦਾਨ ਤੇ ਲੋਕਾਂ ਨੂੰ ਗੁੰਮਰਾਹ ਕਰਦੇ ਰਹੇ ਐ, ਮੇਰਾ ਖਿਆਲ ਹੈ ਇਹ ਰਾਜ ਕਰਨ ਦੇ ਫਿੱਟ ਨਹੀਂ ਹੈ। ਖਾਸ ਕਰਕੇ ਜਦੋਂ ਅਸੀਂ ਗੱਲ ਕਰੀਏ ਬੀਬੀਆਂ ਦੀ, ਸਾਡੀਆਂ ਬੀਬੀਆਂ ਇੱਥੇ ਹੈਗੀ ਹੈ, ਸਾਡੇ ਨੌਜਵਾਨ ਬਾਹਰ ਚਲੇ ਗਏ ਹੈ, ਬਾਹਰੋਂ ਇੱਥੇ ਰਿਸ਼ਤੇ ਕਰਾਉਂਦੇ ਐ, ਵਿਆਹ ਹੋ ਜਾਂਦਾ, ਬੀਬੀਆਂ ਨੂੰ ਲੈ ਕੇ ਨਹੀਂ ਜਾਂਦੇ। ਇਹ ਬਹੁਤ ਤਰਸਯੋਗ ਹਾਲਤ ਹੈ ਸਾਡੀਆਂ ਬੀਬੀਆਂ ਦੀ। ਤੇ ਹੋਵੇ ਕਿਉਂ ਨਾ, ਕਿਉਂ ਕਰਕੇ ਜਿਹੜਾ ਸਾਡਾ ਪ੍ਰਾਈਮ ਮਿਨਿਸਟਰ ਹੈ ਮੋਦੀ, ਜਿੱਦਣ ਦਾ ਇਹਨੇ ਵਿਆਹ ਕਰਾਇਆ ਹੈ ਉਦਣ ਦਾ ਇਸ ਨੇ ਆਪਣੀ ਧਰਮ ਪਤਨੀ ਨੂੰ ਘਰੇ ਨਹੀਂ ਰੱਖਿਆ ਹੈਗਾ, ਜਿਹੜਾ ਕਿ ਬਹੁਤ ਬੇਇੱਜ਼ਤੀ ਦੀ ਗੱਲ ਹੈ। ਤੇ ਬੀਬੀਆਂ ਅਜੇ ਤੱਕ ਇਹ ਮੁੱਦਾ ਚੱਕਦੀਆਂ ਨਹੀਂ। ਤੇ ਜਿਹੜਾ ਇੰਡੀਆ ਦਾ ਵਿਮਨ ਕਮਿਸ਼ਨ ਹੈ, ਉਹਨੂੰ ਵੀ ਇਹ ਮਸਲਾ ਚੱਕਣਾ ਚਾਹੀਦਾ। ਜੇ ਮੈਂ ਜਿੱਤ ਗਿਆ ਤਾਂ ਮੈਂ ਮੋਦੀ ਸਾਹਿਬ ਦੇ ਘਰ ਵਾਲਿਆਂ ਨੂੰ, ਘਰ ਵਾਲੀ ਨੂੰ ਆਪਣੀ ਤਨਖਾਹ ਚੋਂ ਦਸ ਹਜ਼ਾਰ ਰੁਪਇਆ ਮਹੀਨਾ ਹਰੇਕ ਸ- ਮਹੀਨੇ ਭੇਜ ਦਿਆ ਕਰੂੰਗਾ। ਬਹੁਤ ਤਰਸਯੋਗ ਹੈ ਕਿ ਇੱਕ ਪ੍ਰਾਈਮ ਮਿਨਿਸਟਰ ਹੋਵੇ ਤੇ ਬੀਬੀਆਂ ਦੇ ਨਾਲ ਇਹੋ ਜਿਹਾ ਰਸੂਖ ਕਰੇ, ਮੈਨੂੰ ਇਹ ਠੀਕ ਗੱਲ ਨਹੀਂ ਲੱਗਦੀ ਹੈ।
ਬਤੌਰ ਐਮਪੀ ਤੁਸੀਂ ਅਹ, ਪਿੱਛੇ ਜਿਮਨੀ ਚੋਣ ਜਿੱਤ ਕੇ ਗਏ ਹੋ ਜੀ, ਪਹਿਲਾਂ ਵੀ ਤੁਸੀਂ ਐਮਪੀ ਰਹੇ ਹੋ, ਕਿਹੜੇ ਮੁੱਖ ਕੰਮ ਨੇ ਸੰਗਰੂਰ ਅਹ, ਹਲਕੇ ਦੇ, ਜੇ ਆਪਾਂ ਪੂਰੇ ਹਲਕੇ ਦੇ ਕਰੀਏ, ਜਿਹੜੇ ਤੁਹਾਡੇ ਏਜੰਡੇ ਤੇ ਰਹਿਣਗੇ ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਲੋਕ ਫਤਵਾ ਦਿੰਦੇ ਨੇ?
ਇੱਕ ਤਾਂ ਘੱਗਰ ਤਾਂ ਜ਼ਰੂਰ ਰਹੂਗਾ, ਫਿਰ ਇੱਥੇ ਫੈਕਟਰੀਆਂ ਬਣਨਗੀਆਂ, ਜਿਹੜੀ ਕਣਕ ਤੇ ਚੌਲ ਹੁੰਦੇ ਆ, ਗ੍ਰੇਨ ਹੁੰਦੀ ਹੈ, ਇਹਨਾਂ ਨੂੰ ਹੋਰ ਬਿਸਕਟ ਬਣਾਉਣ ਦੇ ਲਈ, ਬ੍ਰੈਡ ਬਣਾਉਣ ਦੇ ਲਈ, ਹੋਰ ਜਿਹੜੀਆਂ ਵੀ ਚੌਲਾਂ ਤੇ ਕਣਕਾਂ ਤੋਂ ਸਾਰੀਆਂ ਚੀਜ਼ਾਂ ਬਣਦੀਆਂ, ਪ੍ਰੋਸੈਸਿੰਗ ਪਲਾਂਟਸ ਇੱਥੇ ਅਸੀਂ ਕੋਸ਼ਿਸ਼ ਕਰਾਂਗੇ ਕਿ ਲੈ ਕੇ ਆਈਏ। ਪਰ ਮੈਂ ਇਹ ਵਾਅਦਾ ਨਹੀਂ ਕਰਦਾ, ਕਿਉਂ ਕਰਕੇ ਮੈਂ ਮੈਂਬਰ ਪਾਰਲੀਮੈਂਟ ਹਾਂ। ਮੇਰੇ ਨਾਲ ਐਤਕੀ ਤੇਰਾਂ ਮੈਂਬਰ ਪਾਰਲੀਮੈਂਟ ਦੇ ਪੰਜਾਬ ਤੋਂ ਖੜੇ ਹੈ, ਇੱਕ ਚੰਡੀਗੜ੍ਹ ਤੋਂ ਖੜਾ ਹੈ ਤੇ ਦੋ ਹਰਿਆਣੇ ਤੋਂ ਖੜੇ ਹੈ। ਜੇ ਸਾਡੇ ਕੁਝ ਐਮਪੀ ਚਲੇ ਗਏ, ਫੇਰ ਤਾਂ ਅਸੀਂ ਕੁਝ ਕਰ ਸਕਾਂਗੇ, ਪਰ ਨਹੀਂ ਤਾਂ ਅਸੀਂ ਜਿਹੜੇ ਵਾਅਦੇ ਇਹਨਾਂ ਨੇ ਝੂਠੇ ਕੀਤੇ ਆ, ਉਹ ਪੂਰੇ ਕਰਾ ਸਕਾਂਗੇ। ਤੇ ਇਸ ਟਰਮ ਦੇ ਵਿੱਚ ਮੈਂ ਛਪੰਜਾ ਕਰੋੜ ਰੁਪਏ ਦਾ ਸਪੈਸ਼ਲਿਟੀ ਹਸਪੀਟਲ ਬਰਨਾਲੇ ਲੈ ਕੇ ਆਇਆ, ਜਿੱਥੇ ਇਲਾਜ ਉਹ ਬਿਮਾਰੀਆਂ ਦਾ ਹੋਊਗਾ ਜਿਹੜੀਆਂ ਬਿਮਾਰੀਆਂ ਦਾ ਬਾਕੀ ਦੇ ਹਸਪੀਟਲਾਂ 'ਚ ਨਹੀਂ ਹੁੰਦਾ। ਤੇ ਸਾਢੇ ਤਿੰਨ ਸੌ ਕਰੋੜ ਰੁਪਈਆ ਮੈਂ ਲੈ ਕੇ ਆਇਆ ਕਿ ਕਿਸੇ ਦੇ ਘਰ ਦੇ ਉੱਤੋਂ ਬਿਜਲੀ ਦੀ ਤਾਰ ਨਹੀਂ ਲੰਘੂਗੀ, ਬਿਜਲੀ ਦੇ ਵਿੱਚ ਫਲਕਚੁਏਸ਼ਨ ਨਹੀਂ ਹੋਊਗੀ, ਕਿਸੇ ਦੀ ਮੋਟਰ ਨਹੀਂ ਸੜੂਗੀ ਤੇ ਕਿਸੇ ਦੇ ਘਰ ਦੀ ਕੋਈ ਵੀ ਮਸ਼ੀਨ ਨਹੀਂ ਫੂਕੀ ਜਾਊਗੀ। ਇਹ ਅਗਲੇ ਸਾਲ ਤੱਕ ਇਹ ਸਕੀਮ ਪੂਰੀ ਹੋ ਜਾਣੀ ਹੈ, ਜਿਹੜਾ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਸੰਗਰੂਰ ਦੇ ਲਈ ਹੋਊਗਾ, ਬਰਨਾਲੇ ਤੇ ਮਲੇਰਕੋਟਲੇ ਦੇ ਲਈ। ਫਿਰ ਮਲੇਰਕੋਟਲੇ ਦੇ ਜਿਹੜੇ ਮੁਹੰਮਦ ਸ਼ੇਰ ਖਾਨ ਨਵਾਬ ਸਾਹਿਬ ਸੀਗੇ, ਉਹਨਾਂ ਨੇ ਸਾਡੇ ਸਾਹਿਬਜ਼ਾਦਿਆਂ ਦੇ ਲਈ ਬਹੁਤ ਹਾਂ ਦਾ ਨਾਰਾ ਮਾਰਿਆ। ਉਹਨਾਂ ਦੇ ਲਈ ਕਿਸੇ ਨੇ ਕੋਈ ਗੱਲ ਨਹੀਂ ਸੋਚੀ, ਪਰ ਸਾਡੀ ਪਾਰਟੀ ਨੇ ਇੱਕ ਯਾਦਗਾਰ ਖੜੀ ਕਰਨੀ ਸ਼ੁਰੂ ਕਰ ਦਿੱਤੀ ਹੈ। ਤੇ ਅਸੀਂ ਸਾਰੇ ਜਿੰਨੇ ਵੀ ਦੁਨੀਆ ਦੇ ਵਿੱਚ ਮੇਰੀ ਗੱਲ ਸੁਣ ਰਹੇ ਹੈ, ਉਹ ਜ਼ਰੂਰ ਮਾਲੀ ਤੌਰ ਦੇ ਉੱਤੇ ਇਸ ਯਾਦਗਾਰ ਨੂੰ ਵਧੀਆ ਬਣਾਉਣ ਦੇ ਲਈ ਸਾਡੀ ਇਮਦਾਦ ਕਰਨ।
ਪਿਛਲੀ ਇਲੈਕਸ਼ਨ ਦੇ ਵਿੱਚ ਮਾਨ ਸਾਹਿਬ, ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਜਾਂ ਉਹਨਾਂ ਦੀ ਜਿਹੜੀ ਸਿੰਪਥੀ ਹੈ, ਪੂਰੀ ਹਮਦਰਦੀ ਨੌਜਵਾਨਾਂ ਦੇ ਰੂਪ ਦੇ ਵਿੱਚ ਤੁਹਾਨੂੰ ਮਿਲੀ ਹੈ ਇਲੈਕਸ਼ਨ ਦੇ ਵਿੱਚ। ਇਸ ਵਾਰੀ ਉਹਨਾਂ ਦੇ ਮਰਹੂਮ ਗਾਇਕ ਦੇ ਅ, ਪਿਤਾ ਜੀ ਸਰਦਾਰ ਬਲਕੌਰ ਸਿੰਘ ਜੀ ਖੁੱਲ੍ਹੇਆਮ ਕਾਂਗਰਸ ਦਾ ਸਮਰਥਨ ਕਰਦੇ ਨਜ਼ਰ ਆਉਂਦੇ ਨੇ। ਉਹ ਕਹਿੰਦੇ ਨੇ ਵੀ ਕਾਂਗਰਸ ਨੂੰ ਵੋਟ ਦਿਓ, ਕਾਂਗਰਸ ਦੇ ਉਮੀਦਵਾਰਾਂ ਦੇ ਲਈ ਉਹ ਪ੍ਰਚਾਰ ਵੀ ਕਰਦੇ ਨੇ, ਖਾਸ ਕਰਕੇ ਸੰਗਰੂਰ ਕੰਸਟੀਚੁਐਂਸੀ ਦੇ ਵਿੱਚ ਵੀ ਉਹ ਪ੍ਰਚਾਰ ਕਰਕੇ ਗਏ ਨੇ। ਕਿਵੇਂ ਦੇਖਦੇ ਹੋ, ਤੁਹਾਨੂੰ ਉਹਨਾਂ ਦਾ ਸਮਰਥਨ ਮਿਲ ਰਿਹਾ ਇਸ ਵਾਰ?
ਮਿਲੇ ਨਾ ਮਿਲੇ, ਮੈਂ ਮੂਸੇਵਾਲਾ ਸਾਹਿਬ ਦੀ ਪਾਰਲੀਮੈਂਟ ਦੇ ਵਿੱਚ ਗੱਲ ਕਰਤੀ ਹੈ, ਦੀਪ ਸਿੰਘ ਸਿੱਧੂ ਦੀ ਵੀ ਕਰਤੀ ਹੈ, ਜਿਹੜੇ ਕੈਨੇਡਾ ਦੇ ਵਿੱਚ ਹਿੰਦ ਸਰਕਾਰ ਨੇ ਸਾਡੇ ਸਿੱਖ ਮਰਵਾਏ ਹੈ, ਯੂਕੇ ਬਰਤਾਨੀਆ 'ਚ ਮਰਵਾਏ ਹੈ, ਪਾਕਿਸਤਾਨ 'ਚ ਮਰਵਾਏ ਹੈ, ਤੇ ਜਿਹੜੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਅਮਰੀਕਾ 'ਚ ਮਰਵਾਉਣ ਦੀ, ਇਹ ਸਾਰੀਆਂ ਗੱਲਾਂ ਮੈਂ ਰਿਕਾਰਡ ਦੇ ਵਿੱਚ ਲੈ ਕੇ ਆਇਆ ਤੇ ਅੰਤ ਤੱਕ ਅਸੀਂ ਮੂਸੇਵਾਲ ਦੀ ਲੜਾਈ ਲੜਾਂਗੇ ਔਰ ਜਿੱਤਾਂਗੇ।
ਇਹ ਮੈਨੂੰ ਨਹੀਂ ਪਤਾ ਕਿ ਉਹਨਾਂ ਦੇ ਪਿਤਾ ਜੀ ਨੇ ਕਿਹਦੇ ਤੇ ਭਰੋਸਾ ਕਰਕੇ ਇਹੋ ਜਿਹੇ ਕੰਮ ਕੀਤਾ ਹੈ ਕਿ ਉਸ ਕਾਂਗਰਸ ਨੇ ਜਿਸ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੂੰ ਸ਼ਹੀਦ ਕੀਤਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਟੈਟੂ ਉਹਨਾਂ ਦੇ ਲੜਕੇ ਦੀ ਬਾਂਹ ਦੇ ਉੱਤੇ ਹੁੰਦਾ ਸੀਗਾ ਤੇ ਇੱਧਰਲੀ ਬਾਂਹ ਦੇ ਉੱਤੇ A K ਸੰਤਾਲੀ ਹੁੰਦੀ ਸੀਗੀ। ਸੋ ਮੈਨੂੰ ਨਹੀਂ ਸਮਝ ਆਉਂਦੀ ਕਿ ਸਰਦਾਰ ਬਲਕੌਰ ਸਿੰਘ ਨੇ ਕਿਸ ਵਜ੍ਹਾ ਦੇ ਨਾਲ, ਜਿਸ ਪਾਰਟੀ ਨੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਹੋਏ, ਦਰਬਾਰ ਸਾਹਿਬ ਦੇ ਅਟੈਕ ਕੀਤਾ ਹੋਏ, ਅਕਾਲ ਤਖਤ ਸਾਹਿਬ ਨੂੰ ਸ਼ਹੀਦ ਕੀਤਾ ਹੋਵੇ, ਰਾਜੀਵ ਗਾਂਧੀ ਨੇ ਬੱਚਿਆਂ ਦੇ ਸਿਰਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਾ ਦਿੱਤੀ ਹੋਵੇ, ਬੀਬੀਆਂ ਨੂੰ ਬੇਪਤ ਕੀਤਾ ਹੋਵੇ, ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਈ ਕਿ ਉਹਨਾਂ ਨੇ ਇਹੋ ਜਿਹੀ ਪਾਰਟੀ ਦਾ ਕਿਉਂ ਸਪੋਰਟ ਕੀਤੀ ਹੈ।